ਜਿਹੜੇ ਮਾਪੇ ਕਹਿੰਦੇ ਆ ਵੀ ਸਾਨੂੰ ਕੋਈ ਚੋਰੀ ਦਵਾਈ ਅਸੀਂ ਆਪਦੇ ਬੱਚਿਆਂ ਨੂੰ ਦੇ ਦਈਏ, ਮਾਤਾ ਤੇ ਪਿਤਾ ਜੀ ਇੱਕ ਗੱਲ ਮੇਰੀ ਯਾਦ ਰੱਖਿਓ, ਜਿੱਦੇ ਤੁਹਾਡੀ ਔਲਾਦ ਨੂੰ ਪਤਾ ਲੱਗ ਗਿਆ ਨਾ ਵੀ ਤੁਸੀਂ ਉਹਦੀ ਦਵਾਈ ਚੋਰੀ ਚਲਾਉਂਦੇ ਸੀਗੇ, ਮੇਰੇ ਤੋਂ ਲਿਖਾ ਕੇ ਲੈ ਲਓ, ਉਹਨੇ ਅੱਕ ਕੇ ਤੁਹਾਡੇ ਮੂਹਰੇ ਸ਼ਰਾਬ ਦੀ ਬੋਤਲ ਰੱਖਣੀ ਹੈ ਤੇ ਤੁਹਾਨੂੰ ਕਹਿਣਾ ਆਪ ਹੀ ਸ਼ਰਾਬ ਦੀ ਬੋਤਲ ਹੈ, ਹਿੰਮਤ ਤਾਂ ਰੋਕ ਕੇ ਦਿਖਾ ਦਿਓ। ਜਿਹੜੀ ਕੋਈ ਚੀਜ਼ ਕਿਸੇ ਤੋਂ ਛਡਾਉਣੀ ਆ, ਕੋਈ ਚੀਜ਼ ਕਿਸੇ ਨੂੰ ਕਿਸੇ ਰੰਗ 'ਚ ਬੰਨਣਾ ਵਾ, ਤਾਂ ਉਹਦੇ ਅੱਗੇ ਉਸ ਤਰ੍ਹਾਂ ਦਾ ਐਨਵਾਇਰਮੈਂਟ ਕ੍ਰੀਏਟ ਕਰਨਾ ਪੈਂਦਾ ਵਾ ਜਿਹਦੇ 'ਚ ਉਹ ਟਲ ਸਕੇ। ਕਿਸੇ ਵੀ ਇਨਸਾਨ ਨੂੰ ਤੁਸੀਂ ਧੱਕੇ ਨਾਲ ਕੁਛ ਨਹੀਂ ਕਰਾ ਸਕਦੇ। ਇਹ ਬੇਵਕੂਫੀ ਆ ਔਰ ਇੱਕ ਬਹੁਤ ਵੱਡਾ ਵਹਿਮ ਆ ਵੀ ਦਾਲ ਰੋਟੀ 'ਚ ਕੋਈ ਚੀਜ਼ ਮਿਲਾ ਕੇ ਆਪਦੇ ਜਵਾਕ ਨੂੰ ਦੇਤੀ ਤੇ ਉਹ ਦਾਰੂ ਛੱਡ ਦੂ। ਦਾਰੂ ਤਾਂ ਉਹ ਛੱਡ ਦੂ, ਪਰ ਜਿੱਦੇ ਉਹਨੂੰ ਪਤਾ ਲੱਗ ਗਿਆ ਵੀ ਮੇਰੇ ਮਾਪੇ ਹੀ ਮੇਰੇ ਨਾਲ ਗੱਦਾਰੀ ਕਰਦੇ ਰਹੇ ਨੇ, ਵੀ ਮੈਂ ਦੋਨੇ ਪੱਖ ਚੱਲ ਸਕਦੇ। ਜਾਂ ਤਾਂ ਇੱਕ ਪੱਖ 'ਚ ਇਹ ਆ ਸਕਦਾ ਜਵਾਕ ਦੇ ਮਨ ਦੇ ਵਿੱਚ ਵੀ ਯਾਰ ਇਹ ਬਹੁਤ ਗੰਦੇ ਬੰਦੇ ਨੇ, ਮੈਂ ਇਹਨਾਂ ਨੂੰ ਕੁੱਟਣਾ। ਇਹ ਸਿਚੁਏਸ਼ਨ ਆਪਾਂ ਪਿੰਡਾਂ 'ਚ ਦੇਖੀਆਂ ਨੇ। ਦੂਸਰੀ ਸਿਚੁਏਸ਼ਨ, ਯਾਰ ਮੈਂ ਐਡਾ ਮਾੜਾ ਬੰਦਾ ਤੇ ਮੇਰੇ ਮਾਪੇ ਨੂੰ ਮੇਰੇ ਤੋਂ ਚੋਰੀ ਚੋਰੀ ਦਵਾਈ ਦੇਣੀ ਪਈ, ਤੇ ਉਹ ਜਵਾਕ ਕਦੇ ਸਾਰੀ ਉਮਰ ਡਿਪਰੈਸ਼ਨ ਚੋਂ ਨਹੀਂ ਨਿਕਲ ਸਕਦਾ। ਉਹ ਆਪਦੇ ਆਪ ਨਾਲ ਹੀ ਜੱਦੋ-ਜਹਿਦ 'ਚ ਪੈ ਗਿਆ। ਫਿਰ ਉਹਦੇ ਬਾਅਦ ਮਾਪੇ ਕਹਿੰਦੇ ਦਾਰੂ ਤਾਂ ਛੱਡ ਗਿਆ, ਆਪਦੇ ਆਪ 'ਚ ਹੀ ਗੁੰਮਸੁੰਮ ਗੁੰਮਸੁੰਮ ਰਹਿੰਦਾ। ਉਹਦੀ ਗੱਲ ਸੁਣਦਾ ਕੌਣ ਆ, ਉਹਨੂੰ ਪੁੱਛਦਾ ਕੌਣ ਆ? ਹਰ ਬੰਦਾ ਨਸ਼ੇੜੀ ਕਹਿ ਕੇ ਸਾਈਡ ਤੋਂ ਲੰਘ ਜਾਂਦਾ। ਉਹਦੇ ਨਾਲ ਬੈਠੋ, ਉਹਨੂੰ ਪੁੱਛੋ ਕੀ ਚੱਕਰ ਆ, ਉਹ ਇੰਨੀ ਦਾਰੂ ਪੀ ਕਿਉਂ ਰਿਹਾ ਵਾ, ਉਹਦੇ ਦੁੱਖ ਕੀ ਆ, ਉਹਨੂੰ ਕਿਸੇ ਗੱਲ ਦੀ ਖੁਸ਼ੀ ਆ, ਕਿਸੇ ਗੱਲ ਦਾ ਗਮ ਆ, ਚੱਕਰ ਕੀ ਆ।